ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਵਾਹਿਗੁਰੂ ਤੁਹਾਡੇ ਤੇ ਮਿਹਰ ਭਰਿਆ ਹੱਥ ਬਣਾਈ ਰੱਖੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਅਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਜਿਹੜਾ ਵੀ ਕੋਈ ਵੀਰ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ, ਮੇਰੇ ਚੈਨਲ ਨੂੰ ਲਾਈਕ ਕਰ ਲਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਲਾਸਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇ ਵਿੱਚ ਜੋ ਵੀ ਟੌਪਿਕ ਸਮਝਾਇਆ ਜਾ ਰਿਹਾ, ਉਸ ਵੀਡੀਓ ਨੂੰ ਕਿਸੇ ਤਰ੍ਹਾਂ ਸਕਿਪ ਕਰਕੇ ਨਾ ਦੇਖਿਓ, ਤਾਂ ਜੋ ਤੁਹਾਨੂੰ ਕਿਸੇ ਗੱਲ ਦਾ ਕੋਈ ਡਾਊਟ ਨਾ ਰਹਿ ਜਾਵੇ। ਪਰਮਾਤਮਾ ਦੀ ਬਹੁਤ ਸੋਹਣੀ ਕਿਰਪਾ ਹੈ ਕਿ ਜੋ ਇਹ ਛੋਟੀ ਜਿਹੀ ਸੇਵਾ ਵਾਹਿਗੁਰੂ ਨੇ ਲਾਈ ਹੈ, ਜਿਹਦੇ ਜ਼ਰੀਏ ਤੁਹਾਡੇ ਰੂਬਰੂ ਹੁੰਦੇ ਰਹਿੰਦੇ ਹਾਂ। ਤੇ ਅੱਜ ਆਪਾਂ ਟੌਪਿਕ ਲੈ ਕੇ ਆਏ ਹਾਂ ਕਿ ਚੁਪਹਿਰਾ ਸਾਹਿਬ ਜਦੋਂ ਆਪਾਂ ਘਰ ਦੇ ਵਿੱਚ ਕੱਟਣਾ, ਕੀ ਆਪਾਂ ਜੋਤ ਲਗਾਉਣੀ ਹੈ ਕਿ ਨਹੀਂ, ਠੀਕ ਹੈ। ਤੇ ਵਾਹਿਗੁਰੂ ਜੀ, ਗੁਰਬਾਣੀ ਦਾ ਜਾਪ ਕਰਨ ਲਈ ਜਾਂ ਪਰਮਾਤਮਾ ਅਕਾਲ ਪੁਰਖ ਦਾ ਸਤਿਕਾਰ ਕਰਨ ਲਈ ਹੀ ਇਹ ਚੀਜ਼ਾਂ ਹੁੰਦੀਆਂ ਨੇ। ਆਸਣ ਲਾਉਣਾ, ਜੋਤ ਲਾਉਣੀ, ਸਫਾਈ ਰੱਖਣੀ, ਸੁਚਮਤਾ ਰੱਖਣੀ, ਠੀਕ ਹੈ। ਤਾਂ ਵਾਹਿਗੁਰੂ ਜੀ, ਜਿੰਨੀ ਵੀ ਆਪਣਾ ਕੋਲ ਸਤਿਕਾਰ ਕੀਤਾ ਜਾ ਸਕਦਾ ਹੈਗਾ, ਓਨਾ ਹੀ ਘੱਟ ਹੁੰਦਾ ਹੈਗਾ, ਕਿਉਂਕਿ ਆਪਣੇ ਕੋਲ ਗਲਤੀਆਂ ਹੋ ਜਾਂਦੀਆਂ ਨੇ। ਤਾਂ ਵਾਹਿਗੁਰੂ, ਹੋ ਸਕੇ ਤਾਂ ਆਪਾਂ ਚੁਪਹਿਰਾ ਸਾਹਿਬ ਜਦੋਂ ਕੱਟਦੇ ਹਾਂ, ਘਰ ਦੇ ਵਿੱਚ ਆਸਣ ਲਾ ਕੇ, ਜੋਤ ਲਾ ਕੇ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਅਤੇ ਫਿਰ ਹੀ ਆਪਾਂ ਕੱਟਣਾ। ਅਤੇ ਜੇ ਕਈ ਵਾਰੀ ਹੁੰਦਾ ਘਰ ਦੇ ਵਿੱਚ ਸਰੂਪ ਨਹੀਂ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਤਾਂ ਉਹਨਾਂ ਨੂੰ ਯਾਦ ਕਰਕੇ, ਕਿਉਂਕਿ ਆਪਾਂ ਜਿੱਥੇ ਉਹਨਾਂ ਦਾ ਨਾਮ ਲੈਂਦੇ ਹਾਂ, ਜਿੱਥੇ ਆਪਾਂ ਸ਼ਹੀਦਾਂ ਨੂੰ ਧੰਨ ਧੰਨ ਕਹਿ ਦਿੰਦੇ ਹਾਂ, ਉਹ ਹਾਜ਼ਰ ਹੋ ਜਾਂਦੇ ਆ। ਤਾਂ ਸਰੂਪ ਤਾਂ ਹਾਜ਼ਰ ਨਾਲੋਂ ਵੀ ਵੱਡਾ, ਸਰੂਪ ਹਾਜ਼ਰ ਜਿਹੜੀ ਚੀਜ਼ ਹੈ ਉਹ ਸਰੂਪ ਨਾਲੋਂ ਵੀ ਕਿਤੇ ਵੱਡਾ ਹੋ ਜਾਂਦਾ। ਤਾਂ ਜਿਹੜੀ ਜੋਤ ਲਾਉਣੀ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਸਭ 'ਤੇ ਕਿਰਪਾ ਕਰੇ ਵੀ ਸਾਰੇ ਜੋਤ ਲਾ ਕੇ ਹੀ ਬੈਠਣ, ਜੋ ਪਾਠ ਪੂਜਾ ਕਰਨੀ, ਚੁਪਹਿਰਾ ਸਾਹਿਬ ਜਦੋਂ ਕੱਟਣਾ ਹੈ ਨਾ। ਅਤੇ ਪਰ ਜੇ ਵਾਹਿਗੁਰੂ ਕਿਸੇ ਕੋਲ ਇਹ ਸਹੂਲਤ ਨਹੀਂ ਹੈ, ਕਿਸੇ ਕੋਲ ਮੰਨ ਲਓ ਹੁਣ ਨਹੀਂ ਅਵੇਲੇਬਲ ਹੈ, ਠੀਕ ਹੈ, ਤਾਂ ਆਪਾਂ ਇਸ ਦੇ ਲਈ ਕੋਈ ਵਹਿਮ ਭਰਮ ਨਹੀਂ ਕਰਨਾ ਗਾ। ਤਾਂ ਬਿਨਾਂ ਸਰੂਪ ਤੋਂ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਨੂੰ ਯਾਦ ਕਰਕੇ ਜੋਤ ਤੋਂ ਬਿਨਾਂ ਵੀ ਆਪਾਂ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਪਰ ਉਹਦੇ ਲਈ ਜਿਹੜੀ ਦੇਗ ਤਿਆਰ ਕਰਨੀ ਹੈ, ਉਹ ਬਹੁਤ ਜ਼ਰੂਰੀ ਹੈ। ਉਹ ਦੇਗ ਤਿਆਰ ਪਹਿਲਾਂ ਆਪਾਂ ਰਸੋਈ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਜਿਹੜੇ ਦੇਗ ਦੇ ਵਿੱਚ ਆਪਾਂ ਸਾਰੇ ਭਾਂਡੇ ਯੂਜ਼ ਕਰਨੇ ਆ ਜਿਹੜੇ ਹੈ ਨਾ, ਉਹ ਪੂਰੀ ਤਰ੍ਹਾਂ ਸਾਫ਼ ਹੋਣ ਸੁਚਮਤਾ ਨਾਲ, ਕਿਉਂਕਿ ਜਿੰਨਾ ਆਪਾਂ ਗੁਰਬਾਣੀ ਦਾ, ਜਿੰਨਾ ਅਕਾਲ ਪੁਰਖ ਦਾ ਆਪਾਂ ਸਤਿਕਾਰ ਕਰ ਲਾਂਗੇ, ਓਨਾ ਹੀ ਫਲ ਆਪਾਂ ਨੂੰ ਮਿੱਠਾ ਮਿਲਣਾ। ਤਾਂ ਵਾਹਿਗੁਰੂ ਜੀ, ਵਹਿਮ ਭਰਮ ਤੇ ਕਿਸੇ ਦੇ ਵਿੱਚ ਨਹੀਂ ਪੈਣਾ। ਜਦੋਂ ਵੀ ਆਪਾਂ ਕਿਸੇ ਕੋਈ ਪਾਠ ਪੂਜਾ ਕਰਨਾ, ਕਿਸੇ ਤਰ੍ਹਾਂ ਦੀ ਆਪਾਂ ਗੁਰਬਾਣੀ ਦਾ ਜਾਪ ਕਰਨਾ, ਤਾਂ ਇੱਕ ਗੱਲ ਯਾਦ ਰੱਖਿਓ ਵੀ ਬਹੁਤ ਜ਼ਿਆਦਾ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਆਪਾਂ, ਕਿਉਂਕਿ ਸੱਚੇ ਮਨ ਦੇ ਨਾਲ ਆਪਾਂ ਜਦੋਂ ਕੋਈ ਛੋਟੇ ਤਰੀਕੇ ਨਾਲ ਕੋਈ 2 ਮਿੰਟ ਵੀ ਆਪਾਂ ਯਾਦ ਕਰ ਲਈਏ ਨਾ, ਕਿਉਂਕਿ ਜਿਵੇਂ ਇੱਕ ਹੁੰਦਾ ਨਾ ਜੀ, ਜਿਵੇਂ ਅਮੀਰ ਘਰ ਹੈ ਕਿਸੇ ਦਾ, ਹੈ ਨਾ, ਉਹਨਾਂ ਨੇ ਤਾਂ ਅਲੱਗ ਆਪ ਦਾ ਕਮਰਾ ਬਣਾਇਆ ਹੁੰਦਾ ਹੈਗਾ, ਠੀਕ ਹੈ, ਉਹਦੇ 'ਚ ਆਸਣ ਲੱਗਿਆ ਹੁੰਦਾ, ਉੱਥੇ ਜਾ ਕੇ ਸੁਚਮਤਾ ਹੁੰਦੀ ਆ। ਤਾਂ ਜਿਨ੍ਹਾਂ ਕੋਲ ਕਮਰਾ ਹੀ ਇੱਕ ਹੈ, ਇਹ ਨਹੀਂ ਹੋਊਗਾ ਫਿਰ ਵੀ ਜੇ ਆਪਣੇ ਕੋਲ ਕਮਰਾ ਇੱਕ ਹੈ ਤਾਂ ਆਪਾਂ ਫਿਰ ਚੁਪਹਿਰਾ ਸਾਹਿਬ ਨਹੀਂ ਕੱਟ ਸਕਦੇ ਜਾਂ ਆਪਾਂ ਪਾਠ ਪੂਜਾ ਨਹੀਂ ਕਰ ਸਕਦੇ ਗੇ, ਹੈ ਨਾ। ਅਤੇ ਉਹ ਆਪਾਂ ਕਰ ਸਕਦੇ ਹਾਂ, ਪਰ ਉਹਦੇ ਲਈ ਇਹ ਹੁੰਦਾ ਵੀ ਜਿੰਨੀ ਆਪਾਂ ਹੋ ਸਕੇ, ਕਿਉਂਕਿ ਪਰਮਾਤਮਾ ਨੂੰ ਵੀ ਪਤਾ ਹੈ ਵੀ ਆਪਣੇ ਘਰ ਦੇ ਵਿੱਚ ਕਿੰਨੀ ਕੁ ਸਹੂਲਤ ਹੈ, ਠੀਕ ਹੈ। ਤਾਂ ਜਿੰਨੀ ਆਪਣੇ ਕੋਲ ਹੋ ਸਕੇ ਆਪਾਂ ਕਰ ਸੁਚਮਤਾ ਰੱਖ ਕੇ ਅਤੇ ਫਿਰ ਆਪਾਂ ਜਿਹੜੀ ਪਾਠ ਪੂਜਾ ਇਹ ਕਰਨੀ ਹੈ। ਤਾਂ ਵਾਹਿਗੁਰੂ ਜੀ, ਹੋ ਸਕੇ ਤਾਂ ਜੋਤ ਵੀ ਜ਼ਰੂਰ ਲਾਓ, ਸਰੂਪ ਵੀ ਬਾਬਾ ਦੀਪ ਸਿੰਘ ਜੀ ਦਾ ਲਿਆ ਕੇ ਰੱਖੋ, ਠੀਕ ਹੈ। ਆਸਣ ਲਾ ਕੇ ਪੂਰੀ ਤਰ੍ਹਾਂ ਜਲ ਕੋਲ ਰੱਖ ਕੇ, ਦੇਗ ਬਣਾ ਕੇ, ਦੇਗ ਰੱਖ ਕੇ, ਅਤੇ ਹੋ ਸਕੇ ਤਾਂ ਥੱਲੇ ਆਸਣ ਲਾ ਕੇ ਅਤੇ ਫਿਰ ਚੁਪਹਿਰਾ ਸਾਹਿਬ ਕੱਟੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ। ਅਤੇ ਪਰ ਕਿਸੇ ਤਰ੍ਹਾਂ ਦਾ ਵਹਿਮ ਭਰਮ ਨਹੀਂ ਕਰਨਾ ਗਾ, ਜੋ ਤੁਸੀਂ ਸ਼ਰਧਾ ਨਾਲ ਕਰ ਸਕਦੇ ਹੋ। ਕਈ ਵਾਰੀ ਐਂ ਹੁੰਦਾ ਨਾ, ਕਈ ਕੋਈ ਇਨਸਾਨ ਨਾ ਸਹੂਲਤਾਂ ਹੀ ਜਿਹੜਾ ਸਾਹਮਣੇ ਸਾਹਮਣੇ ਦਿਸਦਾ, ਮਤਲਬ ਜੋ ਦੁਨੀਆ ਨੂੰ ਦਿਸਦਾ ਹੈ ਨਾ, ਕਿਸੇ ਨੇ ਮੰਨ ਲਓ ਅੰਮ੍ਰਿਤਪਾਨ ਕੀਤਾ ਵਾ, ਜੋ ਦੁਨੀਆ ਨੂੰ ਦਿਸਦਾ ਉਹ ਦਿਸਦਾ ਦਿਸਦਾ ਹੀ ਦਿਖਾਈ ਜਾਣਗੇ ਵੀ ਹਾਂ, ਬਾਣਾ ਵਧੀਆ ਪਾ ਕੇ ਅਤੇ ਸਾਹਮਣੇ ਰੋਜ਼ ਗੁਰੂ ਘਰ ਜਾਣਾ, ਪਾਠ ਪੂਜਾ ਕਰਨੀ, ਜੋ ਮਤਲਬ ਦੁਨੀਆ ਨੂੰ ਦਿਸਦਾ ਹੈ ਨਾ, ਉਹੀ ਉਹੀ ਦਿਖਾਈ ਜਾਣਗੇ। ਪਰ ਵਿੱਚ ਜਿੱਥੋਂ ਆਪਾਂ ਵਿੱਚੋਂ ਜੁੜਨਾ ਹੈ ਪਰਮਾਤਮਾ ਨਾਲ ਮਨ ਕਰਕੇ, ਉਹ ਪਰਮਾਤਮਾ ਨਾਲ ਨਹੀਂ ਜੁੜਿਆ ਹੁੰਦਾ ਗਾ। ਜਾਂ ਇੱਕ ਬਾਣੇ, ਚੰਗੇ ਬਾਣੇ ਦੇ ਪਿੱਛੇ ਇੱਕ ਪਰਦਾ ਹੁੰਦਾ ਹੈਗਾ, ਉਹ ਪਰਦੇ ਦੇ ਪਿੱਛੇ ਕੁਛ ਗਲਤ ਕੰਮ ਹੋ ਰਹੇ ਹੁੰਦੇ ਹੈਗੇ। ਤਾਂ ਵਾਹਿਗੁਰੂ ਜੀ, ਇਹ ਕੁਛ ਨਹੀਂ ਕਰਨਾ ਆਪਾਂ, ਠੀਕ ਹੈ। ਇਕੱਲਾ ਬਾਣੇ 'ਤੇ ਜ਼ੋਰ ਨਹੀਂ ਦੇਣਾ ਗਾ, ਬਾਣੀ 'ਤੇ ਜ਼ੋਰ ਦੇਣਾ ਗਾ, ਇਕੱਲਾ ਆਪਾਂ ਬਾਣੇ ਵੱਲ ਨਹੀਂ ਜਾਣਾ ਗਾ। ਤਾਂ ਇਸੇ ਤਰ੍ਹਾਂ ਆਪਾਂ ਚੁਪਹਿਰਾ ਸਾਹਿਬ ਵੀ ਇਹ ਨਹੀਂ ਕਿ ਆਪਾਂ ਜਿਹੜੀਆਂ ਹੈਗੀਆਂ ਨੇ ਵੀ ਇਹਨਾਂ ਆਪਾਂ ਸਹੂਲਤਾਂ ਨੂੰ ਇਹਨਾਂ ਨੂੰ ਆਪਾਂ ਪੂਰੇ ਕਰਦੇ ਰਹੀਏ। ਤਾਂ ਵੀ ਮਨ ਕਰਕੇ ਆਪਾਂ ਜਦੋਂ ਵੀ ਕੋਈ ਗਰੀਬ ਅਵਸਥਾ ਦੇ ਵਿੱਚ ਜਾਂ ਜਿੰਨੀ ਤੁਹਾਡੇ ਕੋਲ ਸਹੂਲਤ ਹੈ, ਸੁਚਮਤਾ ਰੱਖ ਕੇ ਮਨ ਕਰਕੇ ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟਾਂਗੇ ਤਾਂ ਆਪਣੀਆਂ ਅਰਦਾਸਾਂ ਜ਼ਰੂਰ ਪੂਰੀਆਂ ਹੋਣਗੀਆਂ। ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰਨ, ਜਿਸ ਕਰਕੇ ਤੁਸੀਂ ਚੁਪਹਿਰਾ ਸਾਹਿਬ ਘਰ ਦੇ ਵਿੱਚ ਕੱਟ ਰਹੇ ਹੋ, ਠੀਕ ਹੈ। ਅਤੇ ਵਾਹਿਗੁਰੂ ਜੀ, ਇੱਕ ਗੱਲ ਹੋਰ ਹੈ ਵੀ ਪਦਾਰਥਾਂ, ਦੁਨਿਆਵੀ ਪਦਾਰਥਾਂ ਨੂੰ ਲੈ ਕੇ ਅਕਾਲ ਪੁਰਖ ਨੂੰ ਹਰ ਟਾਈਮ ਯਾਦ ਨਾ ਕਰਿਆ ਕਰੋ। ਹੋ ਸਕਦਾ ਜੇ 24 ਘੰਟਿਆਂ ਦੇ ਵਿੱਚ ਆਪਾਂ 20 ਘੰਟੇ ਦੁਨਿਆਵੀ ਪਦਾਰਥਾਂ ਨੂੰ ਲੈ ਕੇ ਆਪਾਂ ਯਾਦ ਕਰਦੇ ਰਹਿੰਦੇ ਪਰਮਾਤਮਾ ਨੂੰ ਵੀ ਸਾਡਾ ਆਹ ਮਿਲ ਜੂਵੇ, ਆਹ ਮਿਲ ਜੂਵੇ, ਤਾਂ 20 ਘੰਟਿਆਂ ਦੇ ਵਿੱਚੋਂ 2 ਮਿੰਟ ਲਈ ਪਰਮਾਤਮਾ ਨੂੰ ਵੀ ਮੰਗ ਲਿਆ ਕਰੋ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਮੈਨੂੰ ਦੁਨਿਆਵੀ ਪਦਾਰਥ ਨਹੀਂ ਚਾਹੀਦੇ, ਮੈਨੂੰ ਨਾ ਤੂੰ ਚਾਹੀਦਾ, ਠੀਕ ਹੈ। ਜਾਂ ਸੱਚੇ ਪਾਤਸ਼ਾਹ ਵਾਹਿਗੁਰੂ, ਇਹੋ ਜਿਹੀ ਤੇ ਮੇਰੇ 'ਤੇ ਕਿਰਪਾ ਕਰ ਦਿਓ ਕਿ ਮੈਂ ਮਨ ਕਰਕੇ ਤੁਹਾਡੇ ਨਾਲ ਜੁੜ ਜਾਵਾਂ, ਠੀਕ ਹੈ। ਕਿਉਂਕਿ ਜਿਹੜਾ ਸਿਆਣੇ ਕਹਿੰਦੇ ਨਾ ਵੀ ਜਿਹੜੀਆਂ ਦੁਨਿਆਵੀ ਪਦਾਰਥਾਂ ਇਹ ਤਾਂ ਆਪਣੀਆਂ ਇੱਥੇ ਹੀ ਰਹਿ ਜਾਣੀਆਂ ਨੇ, ਠੀਕ ਹੈ। ਅਤੇ ਜਿਹੜਾ ਕੁਛ ਜਾਣਾ ਆਪਣੇ ਨਾਲ ਨਾਮ ਭਜਨ ਬੰਦਗੀ ਹੀ ਜਾਣੀ ਹੈ, ਠੀਕ ਹੈ। ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ, ਜਿਹੜਾ ਵੀ ਕੋਈ ਵੀਰ ਭੈਣ ਭਰਾ ਘਰੇ ਚੁਪਹਿਰਾ ਸਾਹਿਬ ਕੱਟਦੇ ਆ ਜਾਂ ਉੱਥੇ ਹਾਜ਼ਰੀ ਲਾਉਂਦੇ ਆ, ਹੈ ਨਾ, ਸਾਰਿਆਂ ਦੀਆਂ ਮਨੋਕਾਮਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਪੂਰੀਆਂ ਕਰਨਗੇ। ਆਸ ਬਣਾ ਕੇ ਰੱਖਿਓ, ਭਰੋਸਾ ਰੱਖ ਕੇ ਰੱਖਿਓ, ਸਾਰਾ ਕੁਛ ਹੀ ਹੋਊਗਾ ਜੋ ਕੁਛ ਤੁਹਾਡੇ ਮਨ ਦੇ ਵਿੱਚ ਹੈ, ਅਤੇ ਬਸ ਇੱਕ ਵਿਸ਼ਵਾਸ ਰੱਖਣ ਦੀ ਜ਼ਰੂਰਤ ਹੈ। ਤਾਂ ਇੱਥੋਂ ਇੰਨੇ ਕੁ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਆਪਾਂ ਵੀਡੀਓ the and ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।